ਦੀ ਗਾਰੰਟੀ ਕਰਕੇ ਦਿੰਨੇ ਆ ਕਿ ਚੈਸੀ ਵਿੰਗੀ ਹੋ ਜੇ ਜਾਂ ਫੋਲਡ ਹੋ ਜੇ, ਟੁੱਟ ਜੇ, ਤੇ ਸਰੋਂ ਤੱਕ ਦੀ ਗਾਰੰਟੀ ਕਰਦੇ ਆ, ਸਰੋਂ ਨਹੀਂ ਨਿਕਲਦੀ ਸਾਡੀ ਟਰਾਲੀ ਦੇ ਵਿੱਚੋਂ। ਜੇ tractor ਫੁੱਲ ਕੱਟ ਤੇ ਮੁੜੂਗਾ ਵੀ ਤਾਂ ਇੱਥੇ ਲੱਗੂਗਾ ਜੀ, ਇੱਥੇ ਗੁੱਡੀ ਨਹੀਂ ਵੱਢੂਗਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਬਾਰਾਂ ਸਵਾ ਛੇ ਦੀ ਤਿੰਨ ਫੁੱਟ ਵਿੱਡਥ ਦੇ ਵਿੱਚ ਟਰਾਲੀ ਜੀ। ਇਹਦਾ ਗਾਟਾ ਜੀ ਚਾਰ ਫੁੱਟ ਲੱਗਿਆ ਹੋਇਆ ਜੀ। ਜਿਹੜਾ ਟੂਲ ਦਿੱਤਾ ਗਿਆ ਜੀ, ਟੂਲ ਆਟੋਮੈਟਿਕ ਲੌਕ ਦੇ ਵਿੱਚ ਦਿੱਤਾ ਗਿਆ ਜੀ, ਆਟੋਮੈਟਿਕ ਇਹਦੇ ਲੌਕ ਆ ਜੀ। ਟਰਾਲੀ ਥੱਲੇ ਆਊਗੀ ਤਾਂ ਵੀ ਆਟੋਮੈਟਿਕ ਲੌਕ ਹੋਊਗੀ। ਡਹੀ ਆ ਗਈ ਜੀ, ਐਡਜਸਟੇਬਲ ਆ ਗਈ। ਲੱਪਾ ਦਿੱਤਾ ਨਟ ਜੀ, ਖੋਲ ਕੇ ਇਹਨੂੰ ਸਾਫ਼ ਕਰ ਸਕਦੇ ਆ। ਪੰਪ ਵਾਲੀ ਪਾਈਪ ਲੌਕ ਦੇ ਵਿੱਚ ਹੈ ਜੀ, ਰੇਤਾ ਮਿੱਟੀ ਕੁਛ ਨਹੀਂ ਪਊ ਇਹਦੇ ਵਿੱਚ। ਆਜੋ ਜੀ, ਤੁਹਾਨੂੰ ਹੋਰ ਦਿਖਾਉਣੇ ਆ। ਪੌੜੀ ਆ ਗਈ ਜੀ, ਪੌੜੀ ਵਿੱਡ ਤੋਂ ਅਲੱਗ ਲਹਿ ਜਾਂਦੀ ਹੈ ਜੀ। ਵਿੱਡ ਦੇ ਕੈਚਰ ਆ ਗਏ ਆ। ਆ ਦੇਖੋ ਕਿੰਨੇ ਹੈਵੀ ਆ ਜੀ। ਬਾਕੀ ਤੁਸੀਂ ਰੰਗ ਦੀ ਫਿਨਿਸ਼ਿੰਗ ਦੇਖੋ, ਕੁਆਲਿਟੀ ਦੇਖੋ ਰੰਗ ਦੀ ਜੀ। ਜਿਹੜੇ ਆਹ ਲੌਕ ਦਿੱਤਾ ਗਿਆ ਜੀ, ਇਹ ਲੌਕ ਡਾਲੇ ਦਾ ਜੀ, ਫੁੱਲ ਹੈਵੀ ਹੈ, ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ। ਟਾਇਰ ਖੋਲਣ ਵਾਸਤੇ ਟਾਪਾ ਦਿੱਤਾ ਗਿਆ, ਟਾਪੇ ਦੇ ਚਿਪਕਣੀਆਂ ਲੱਗੀਆਂ, ਜਿਵੇਂ ਮਰਜ਼ੀ ਟਾਇਰ ਖੋਲੋ ਜੀ, ਬਹੁਤ ਹੀ ਆਸਾਨੀ ਨਾਲ ਖੁੱਲੂਗਾ ਜੀ ਇਹ। ਆਜੋ ਤੁਹਾਨੂੰ ਅੱਗੇ ਹੋਰ ਦਿਖਾਉਣੇ ਆ ਜੀ। ਡਾਲਾ ਸਾਈਡ ਦੇ ਉੱਪਰ ਆ ਜੀ, ਡਾਲੇ ਦੇ ਸਾਈਡ ਤੇ ਬੁਸ਼ ਦਿੱਤੇ ਗਏ ਆ, ਸਟੀਲੀ ਬੁਸ਼ ਹੁੰਦੇ ਆ, ਜਿਹੜਾ ਕਿ ਇਹਦੇ ਵਿੱਚ ਗਰੀਸ ਕਰੋ, ਮੁਗਲੈਲ ਪਾਓ, ਬਿਲਕੁਲ ਰੈਲਾ ਰਹੂਗਾ ਬਿਲਕੁਲ। ਬਾਕੀ ਤੁਹਾਨੂੰ ਡਾਲਾ ਖੋਲ ਕੇ ਦਿਖਾਉਣੇ ਆ, ਲੌਕ ਲਾ ਕੇ ਦਿਖਾਉਣੇ ਆ ਦੂਜੀ ਸਾਈਡ ਜੀ। ਆਹ ਦੇਖੋ ਜੀ, ਜਿਹੜਾ ਲੌਕ ਆ, ਇਹ ਲੌਕ ਹੋਣ ਤੋਂ ਬਾਅਦ ਵੀ ਡਾਲੇ ਦੇ ਉੱਧਰਲੇ ਪਾਸੇ ਕਬਜੇ ਬਿਲਕੁਲ ਵੀ ਟੁੱਟਣਗੇ ਨਹੀਂ। ਪੂਰਾ ਹੈਵੀ ਤੇ ਪੂਰਾ ਵਧੀਆ ਲੌਕ ਹੈ ਜੀ। ਆਜੋ ਤੁਹਾਨੂੰ ਦੂਜੀ ਸਾਈਡ ਦਿਖਾਉਣੇ ਆ ਜੀ। ਬਾਕੀ ਬੈਕ ਸਾਈਡ ਤੋਂ ਹੁੱਕ ਆ ਜੀ, ਉਹ ਆਪਾਂ ਬਾਹਰ ਦਿੱਤੀ ਹੈ ਜੀ। ਉੱਪਰੋਂ ਕਿੱਲੀ ਪਾਉਣੀ ਵਗੈਰਾ ਸਭ ਤੋਂ ਸੌਖੀ ਹੈ ਜੀ। ਲਾਈਟਾਂ ਵਾਸਤੇ ਆਪਾਂ ਜਾਲੀਆਂ ਦਿੱਤੀਆਂ ਜੀ। ਇਹ ਲੌਕ ਹੈ ਜੀ, ਆਪਾਂ ਆਪ ਤੋਂ ਖੁਦ ਤਿਆਰ ਕਰਦੇ ਆ। ਇਹਦੇ ਵੀ ਕੋਈ ਪਿੰਨ ਨਹੀਂ ਪਊਗੀ, ਕਿੱਲੀ ਨਹੀਂ ਪਊਗੀ, ਇਹ ਵੀ ਆਟੋਮੈਟਿਕ ਲੌਕ ਹੈ ਜੀ। ਆਹ ਦੇਖੋ ਖੁੱਲੂਗਾ ਨਹੀਂ। ਐਡਜਸਟਮੈਂਟ ਵਾਸਤੇ ਇਹਦੇ ਨਟ ਦਿੱਤਾ ਗਿਆ ਜੀ, ਜਿੰਨਾ ਮਰਜ਼ੀ ਤੁਸੀਂ ਇਹਨੂੰ ਟਾਈਟ ਕਰ ਸਕਦੇ ਹੋ। ਇੱਕ ਨੀਚੇ ਦੇ ਟੂਲ ਦਿੱਤਾ ਗਿਆ ਜੀ, ਕੋਈ ਵੀ ਕੁਝ ਵੀ ਚੀਜ਼ ਤੁਸੀਂ ਰੱਖਣੀ ਹੈ ਇਹਨੂੰ ਲੌਕ ਕਰ ਦਿਓ। ਬਾਕੀ ਤੁਸੀਂ ਆਪਣੇ ਸਟਿੱਕਰ ਦੇਖੋ, ਪੇਂਟ ਦੀ ਕੁਆਲਿਟੀ ਦੇਖੋ ਜੀ। ਟਾਇਰ ਤਾਂ ਤੁਹਾਨੂੰ ਦਿਖਾਤਾ। ਇੱਕ ਸਪੈਸ਼ਲ ਆਪਾਂ ਚੀਜ਼ ਲਵਾਈ ਹੈ ਬਾਈ ਜੀ ਹੋਰਾਂ ਨੇ ਜੀ। ਇਹਦੇ ਵਿੱਚ ਹੀ ਆਪਾਂ ਕੁਝ ਵੀ ਕੋਈ ਪਾਣੀ ਦੀ ਬੋਤਲ, ਗਲਾਸ ਵਗੈਰਾ ਰੱਖ ਸਕਦੇ ਹੋ। ਤੁਹਾਨੂੰ ਇਹ ਖੋਲ ਕੇ ਦਿਖਾਉਣੇ ਆ ਜੀ। ਆਹ ਦੇਖੋ, ਇਹਦੇ ਵਿੱਚ ਇੱਥੇ ਕੋਈ ਬੋਤਲ, ਗਲਾਸ ਨਾਲ ਹੀ ਰੱਖਣ ਨੂੰ ਕੁਝ ਵੀ ਹੈ ਨਾਲ ਰੱਖ ਸਕਦੇ ਹੋ। ਬਾਕੀ ਲੌਕ ਹੋ ਜਾਂਦਾ ਜੀ।
ਬਾਕੀ ਜੋ ਚੈਸੀ ਦਿੱਤੀ ਗਈ ਹੈ ਜੀ, ਉਹ ਅੱਠ ਇੰਚੀ ਚੈਨਲ ਆ, ਅਲੱਗ ਤੋਂ ਇਹਦੇ ਗ੍ਰਿਲ ਲੱਗੀ ਹੁੰਦੀ ਹੈ, ਜਿਹਦੇ ਨਾਲ ਕਿ ਲਾਈਫ ਟਾਈਮ ਤੱਕ ਦੀ ਗਾਰੰਟੀ ਕਰਕੇ ਦਿੰਨੇ ਆ ਕਿ ਚੈਸੀ ਵਿੰਗੀ ਹੋ ਜੇ ਜਾਂ ਫੋਲਡ ਹੋ ਜੇ, ਟੁੱਟ ਜੇ, ਲਾਈਫ ਟਾਈਮ ਤੱਕ ਦੀ ਗਾਰੰਟੀ ਹੈ ਸਾਡੀ ਜੀ। ਜਿੰਨਾ ਮਰਜ਼ੀ ਟਰਾਲੀ ਦੇ ਉੱਤੇ ਵਜਨ ਪਾਓ, ਕੋਈ ਦਿੱਕਤ ਨਹੀਂ। ਸਰੋਂ ਤੱਕ ਦੀ ਗਾਰੰਟੀ ਕਰਦੇ ਆ, ਸਰੋਂ ਨਹੀਂ ਨਿਕਲਦੀ ਸਾਡੀ ਟਰਾਲੀ ਦੇ ਵਿੱਚੋਂ, ਇੰਨੀ ਪ੍ਰੋਪਰ ਜਾਲੀ। ਬਾਕੀ ਸਾਰੀ ਫਿਨਿਸ਼ਿੰਗ ਕੁਆਲਿਟੀ ਦੇਖੋ, ਕਿਸੇ ਵੀ ਤਰ੍ਹਾਂ ਦੀ ਕਿਤੇ ਵੀ ਕੋਈ ਸੰਨ ਨਹੀਂ ਜੀ ਟਰਾਲੀ ਦੇ ਵਿੱਚ। ਸਰੋਂ ਵੀ ਪਰ ਉਹ ਸਰੋਂ ਨਹੀਂ ਨਿਕਲਦੀ। ਬਾਕੀ ਗਾਟਾ ਦੇਖੋ, ਚਾਰ ਫੁੱਟ ਦਾ ਗਾਟਾ ਜੀ। ਜੇ tractor ਫੁੱਲ ਕੱਟ ਤੇ ਮੁੜੂਗਾ ਵੀ ਤਾਂ ਇੱਥੇ ਲੱਗੂਗਾ ਜੀ, ਇੱਥੇ ਗੁੱਡੀ ਨਹੀਂ ਵੱਢੂਗਾ, ਪੂਰਾ ਪ੍ਰੋਪਰ ਜੀ। ਨਾ tractor ਖੜਾ ਹੋਵੇ, ਨਾ ਟਰਾਲੀ ਹੁਲਾਰਾ ਦੇਵੇ ਜੀ। ਬਾਕੀ ਤੁਹਾਡੇ ਸਾਹਮਣੇ ਤਿੰਨ ਫੁੱਟ ਬੈੱਡ ਆ ਜੀ।
Purchase your tracks today. Purchase your tracks today.